ਸ਼ਰਮਾ ਨਾਲ ਧੱਕਾ ਹੋ ਗਿਆ, Sunandha sharma ਨਾਲ ਧੱਕਾ ਹੋ ਗਿਆ। ਕੀ ਧੱਕਾ ਹੋ ਗਿਆ? ਘੰਟੇ ਦਾ ਧੱਕਾ ਹੋ ਗਿਆ? ਇਹ ਪਹਿਲੋਂ ਇਕੱਠੇ ਰਹਿੰਦੇ ਸੀ, ਇਕੱਠੇ ਇੱਕੋ ਜਗ੍ਹਾ ਖਾਂਦੇ ਪੀਂਦੇ ਸੀ, ਇਕੱਠੇ ਹੀ ਸਭ ਕੁਝ ਕਰਦੇ ਸੀ ਇੱਕੋ ਜਗ੍ਹਾ। ਆਪਸ ਵਿੱਚ ਲੜਾਈ ਹੋ ਗਈ ਤੇ ਸਾਰਾ ਲਾਹਨਤੀ ਪੰਜਾਬ, ਮੂਰਖਾਂ ਦਾ ਪੰਜਾਬ ਇਹਨਾਂ ਦੇ ਪਿੱਛੇ ਲੱਗ ਗਿਆ। ਇੱਧਰ 12 ਸਾਲ ਦੇ ਮੁੰਡੇ ਦਾ ਕਤਲ ਹੋ ਗਿਆ ਗਰਾਊਂਡ 'ਚ ਖੇਡਦੇ ਦਾ। ਉਹ ਪੰਜਾਬ ਦੇ ਖੋਤੇ ਹੋ ਚੁੱਕੇ ਲੋਕੋ, ਬੁੱਧੀ ਭ੍ਰਿਸ਼ਟ ਕਰ ਚੁੱਕੇ ਲੋਕੋ। ਉਹ ਜੇ ਇਦਾਂ ਹੀ ਪੰਜਾਬ 'ਚ ਬੱਚਿਆਂ ਖੇਡਦਿਆਂ ਦੇ ਕਤਲ ਹੁੰਦੇ ਰਹੇ ਤੇ ਕੱਲ੍ਹ ਨੂੰ ਕੌਣ ਬੱਚਿਆਂ ਨੂੰ ਗਰਾਊਂਡ 'ਚ ਜਾਣ ਦਊਗਾ? ਉਹ ਕਿਤੇ ਦਿਮਾਗ ਤੋਂ ਕੰਮ ਲਿਆ ਤੁਸੀਂ, ਕੌਣ ਜਾਣ ਦਊਗਾ ਬੱਚਿਆਂ ਨੂੰ ਗਰਾਊਂਡ 'ਚ? ਉਹ ਮੂਰਖੋ, ਸਾਡੀਆਂ ਤੇ ਖੇਡਾਂ ਦਾ ਅੱਗੇ ਬੇੜਾ ਗਰਕ ਹੋ ਗਿਆ ਆ। ਉਹ ਦਿਮਾਗ ਤੋਂ ਕੰਮ ਲਿਆ ਕਰੋ। ਇਹ ਉਹਨਾਂ ਦਾ ਆਪਸੀ ਝਗੜਾ ਆ, ਝਗੜਾ ਵੀ ਘੰਟੇ ਦਾ। ਪਹਿਲੋਂ ਉੱਥੇ ਹੀ ਉਹ ਰਹਿੰਦੀ ਹੁੰਦੀ ਸੀ, ਉੱਥੇ ਹੀ ਖਾਂਦੀ ਸੀ, ਪੀਂਦੀ ਸੀ। ਹੁਣ ਤੂੰ ਤੂੰ ਮੈਂ ਮੈਂ ਹੋ ਗਈ ਤੇ ਹੁਣ ਕਹਿੰਦੀ ਮੇਰੇ ਇੰਨੇ ਪੈਸੇ ਖਾ ਗਏ। ਨਾ ਜਦੋਂ ਪੈਸੇ ਖਾਂਦੇ ਸੀ ਉਹ, ਉਦੋਂ ਇਹ ਕਿੱਥੇ ਗਈ ਸੀ, ਹੈਂ? ਇੱਕੇ ਦਮ ਮੈਨੂੰ ਯਾਦ ਆਇਆ ਮੇਰੇ ਪੈਸੇ ਖਾ ਗਏ ਤੇ ਪੰਜਾਬ ਦੇ ਮੂਰਖ ਲੋਕ ਇਹਦੇ ਪਿੱਛੇ ਲੱਗ ਗਏ। ਉਹ ਪੰਜਾਬ ਦੇ ਲੋਕੋ, ਅਕਲ ਕਰਿਆ ਕਰੋ। ਉਹ ਕਦੀ ਮੈਟ ਸੰਧੂ ਵਰਗੇ ਗੰਦ ਨੂੰ ਤੁਸੀਂ ਫੋਲੋ ਕਰਨ ਡਹਿ ਪੈਂਦੇ ਆ, ਕਦੀ ਉਹ ਕਮਲ ਕੌਰ ਚਵਲ, ਪ੍ਰੀਤ ਜੱਟੀ, ਮੀਤੀ ਕਲੇਰ, ਉਹ ਸ਼ਰਲੀਨ, ਸਾਰੀ ਦੁਨੀਆ ਦਾ ਗੰਦ, ਇਹਨਾਂ ਦੀਆਂ ਵੀਡੀਓ ਵੇਖ ਕੇ ਤੁਸੀਂ ਫੋਲੋ ਕਰਦੇ ਹੋ, ਹੈਂ? ਕਿਸੇ ਚੰਗੇ ਖਿਡਾਰੀ ਨੂੰ ਫੋਲੋ ਨਹੀਂ ਕੀਤਾ ਜਾਂਦਾ। ਬਹੁਤ ਵੱਡੇ ਵੱਡੇ ਕਬੱਡੀ, ਕੁਸ਼ਤੀ, ਬੈਡਮਿੰਟਨ, ਤਰ੍ਹਾਂ ਤਰ੍ਹਾਂ ਦੇ ਖਿਡਾਰੀ ਆ, ਪਰ ਉਹਨਾਂ ਦੀ ਸਾਲੀ ਓਲੰਪਿਕ ਚੋਂ ਯਾਰ ਇਸ ਵਾਰ ਚੰਗੀ ਅਚੀਵਮੈਂਟ ਕਰਕੇ ਲਿਆਏ ਸੀ ਖਿਡਾਰੀ, ਉਹਨਾਂ ਨੂੰ ਕੁੱਤਿਆਂ ਵੀ ਨਹੀਂ ਪੁੱਛਿਆ, ਕੁੱਤਿਆਂ ਵੀ ਨਹੀਂ ਪੁੱਛਿਆ ਉਹਨਾਂ ਨੂੰ, ਕੁੱਤਿਆਂ ਵੀ ਨਹੀਂ ਪੁੱਛਿਆ ਯਾਰ। ਖੇਡਾਂ ਕਿਵੇਂ ਅੱਗੇ ਵਧਣਗੀਆਂ? ਉਹ ਜਿਹੜਾ ਨੌਜਵਾਨ ਜੋ ਵੀ ਹੋਇਆ, ਬੜੀ ਮਾੜੀ ਗੱਲ। ਨਕਾਬਪੋਸ਼ ਕੋਈ ਮਾੜੀ ਮੋਟੀ ਸਾਜ਼ਿਸ਼ ਨਹੀਂ ਹੈਗੀ। ਇਹਦਾ ਮਤਲਬ ਆ ਕਿ ਪੰਜਾਬ ਦੀ ਜਵਾਨੀ ਗਰਾਊਂਡ 'ਤੇ ਜਾਵੇ ਨਾ, ਡਰਾਓ ਇਹਨਾਂ ਨੂੰ। ਤੇ ਤੁਸੀਂ ਸਾਰੇ ਦਾ ਸਾਰਾ ਪੰਜਾਬ Sunandha sharma ਦੇ ਪਿਛਵਾੜੇ 'ਚ ਵੜ ਗਿਆ ਯਾਰ, ਹੱਦ ਹੋ ਗਈ। ਲੱਖ ਲਾਹਨਤਾਂ ਮੇਰੇ ਵੱਲੋਂ, ਸੈਕਿੰਡ SODHI TAARAK MEHTA ਵੱਲੋਂ ਪੰਜਾਬ ਦੇ ਲੋਕਾਂ ਨੂੰ। ਆਹ ਜਿਹੜੇ ਹੁਣ ਵਾਲੇ ਲੋਕ ਆ, ਉਹ ਜਿਹੜੇ ਹੁੰਦੇ ਸੀ ਉਹ ਤੇ ਸੂਰਮੇ ਹੁੰਦੇ ਸੀ, ਉਹਨਾਂ ਦਾ ਤਾਂ ਭਰਾ ਸਵੇਰੇ ਸ਼ਾਮ ਨਾਮ ਜਪੀਦਾ। ਹੁਣ ਵਾਲੇ ਲੋਕਾਂ ਨੂੰ ਲੱਖ ਲਾਹਨਤਾਂ।